ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Gurduara gumatsar sahib ਦਾ ਜਥਾ ਪਿੰਡ ਸੈਦੇ ਵਾਲੇ ਕਿਸੇ ਸੇਵਾਦਾਰ ਵੱਲੋਂ ਲੱਕੜਾਂ ਦੀ ਸੇਵਾ ਕਰਾਈ ਗਈ ਸੀ ਆਹ ਬਾਈਆਂ ਨੇ, ਤੇ ਕੱਲ੍ਹ ਦੀ ਖਾਲਸਾ ਫੌਜ ਲੱਗੀ ਹੋਈ ਆ।
ਮੈਟ ਚੱਕ ਲਾ ਬਾਈ।
ਤੇ ਤੇ ਬਾਈਆਂ ਦਾ ਬਾਗ ਸੀਗਾ ਤੇ ਬਾਗ ਪਟਾ ਰਹੇ ਆ। ਗੁਰੂ ਕੇ ਲੰਗਰਾਂ ਵਾਸਤੇ ਲੱਕੜਾਂ ਦੀ ਸੇਵਾ ਕਰ ਰਹੇ ਨੇ। ਇੱਧਰ ਸਾਡੇ ਸਤਿਕਾਰਯੋਗ ਮਹਾਂਪੁਰਸ਼ ਸੰਤ ਬਾਬਾ ਹਰਿੰਦਰਪਾਲ ਸਿੰਘ ਜੀ ਖੁਦ ਸੇਵਾ ਕਰ ਰਹੇ ਨੇ, ਪਹਾੜੇ ਤਿੱਖੇ ਕਰ ਰਹੇ ਨੇ।
ਕਿਹਨੇ?
ਉਹ ਉੱਧਰ ਵੀ ਖਾਲਸਾ ਫੌਜ ਲੱਗ ਰਹੀ ਆ। ਚਾਰ ਚੁਫੇਰੇ ਫੁੱਲ ਬਾਰੇ ਜਿੰਨੇ ਆਸੇ ਪਾਸੇ ਦਰਖਤ ਸੀ ਸਾਰੇ ਲੱਗੇ ਹੋਏ ਆ। ਹੋਰ ਵੀ ਦਰਸ਼ਨ ਕਰਾਉਣੇ ਆ ਸੰਗਤ ਦੇ। ਇਹ ਖਾਲਸਾ ਫੌਜ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਅਸਥਾਨ ਤੋਂ, Gurduara gumatsar sahib ਤੋਂ ਆਉਂਦੀ ਆ। ਜਿਹੜੀਆਂ ਵੀ ਸੰਗਤਾਂ ਨੇ ਕੋਈ ਸੇਵਾ ਕਰਨ ਦੀ ਚਾਹਵਾਨ ਹੋਵੇ, ਕਿਸੇ ਦੇ ਖੇਤ ਡਿੱਕੇ ਵਾਲਾ ਦਰਖਤ ਹੋਵੇ ਜਾਂ ਕਿਸੇ ਦੇ ਘਰੇ ਵਾਧੂ ਲੱਕੜ ਪਈ ਹੋਵੇ ਤੇ ਸਾਡੇ ਨਾਲ ਸੰਪਰਕ ਕਰ ਸਕਦਾ। ਖਾਲਸਾ ਫੌਜ ਦਿਨ ਛਿਪਦੇ ਨੂੰ ਸਾਰਾ ਕੁਛ ਹੀ ਚੱਕ ਕੇ ਲੈ ਜਾਂਦੀ ਹੈ ਲੱਕੜ ਤਿੰਬੜ। ਆਹ ਲੱਗ ਰਹੀ ਹੈ ਖਾਲਸਾ ਫੌਜ ਅੱਡੋ ਅੱਡੀ ਸਾਰੇ
ਵੱਡਾ ਕਾੜਾ ਲੈ ਓਏ, ਆ ਉਰੇ ਫੜਾ। ਓ ਯਾਰ ਬਾਈ, ਉਰੇ ਫੜਾ ਕਾੜਾ ਤੂੰ ਯਾਰ, ਲੈ ਕੇ ਭੱਜੇ।
ਸਾਰੀ ਖਾਲਸਾ ਫੌਜ ਲੱਗੀ ਆ ਸੇਵਾ ਕਰਨ।